ਦੋ ਹਜ਼ਾਰ ਚੌਵੀ ਪੱਚੀ ਵਿੱਚ UK ਨੇ ਗੈਰ ਪ੍ਰਵਾਸੀਆਂ ਨੂੰ ਘੱਟ ਕੰਮ ਕਰਨ ਅਤੇ ਅਧਿਐਨ ਵੀਜ਼ੇ ਦਿੱਤੇ, ਕਿਉਂਕਿ ਪਿਛਲੇ ਸਾਲ ਵਿਦੇਸ਼ੀਆਂ ਵੱਲੋਂ Work Permit ਅਤੇ Study Visa ਲੈਣ ਵਾਲਿਆਂ ਦੀ ਗਿਣਤੀ ਘੱਟ ਸੀ। UK ਦੇ ਗ੍ਰਹਿ ਦਫ਼ਤਰ ਨੇ ਪਿਛਲੇ ਸਾਲ ਦੇ ਇਮੀਗ੍ਰੇਸ਼ਨ ਡੇਟਾ ਦਾ ਖੁਲਾਸਾ ਵਾਈਟ ਪੇਪਰ ਪ੍ਰਕਾਸ਼ਿਤ ਹੋਣ ਤੋਂ ਕੁਝ ਦਿਨ ਬਾਅਦ ਹੀ ਕੀਤਾ ਸੀ, ਜਦੋਂ ਕਿ ਡੇਟਾ ਜ਼ਿਆਦਾਤਰ ਮੌਜੂਦਾ ਨੀਤੀਆਂ ਨੂੰ ਦਰਸਾਉਂਦਾ ਹੈ, ਜਿਵੇਂ ਕਿ ਜ਼ਿਆਦਾਤਰ ਵਿਦਿਆਰਥੀ ਨਿਰਭਰਤਾ ਤੇ ਪਾਬੰਦੀ ਅਤੇ ਸਿਹਤ ਅਤੇ ਦੇਖਭਾਲ ਰੂਟ ਵਿੱਚ ਸੋਧ। ਇਹ ਸਰਕਾਰ ਦੀਆਂ ਯੋਜਨਾਵਾਂ ਲਈ ਇੱਕ ਸਪਸ਼ਟ ਪਿਛੋਕੜ ਵਜੋਂ ਕੰਮ ਕਰਦਾ ਹੈ। ਸੋ ਇਹ ਡੇਟਾ ਅੰਤਰਰਾਸ਼ਟਰੀ ਵਿਦਿਆਰਥੀਆਂ, ਵਿਦੇਸ਼ੀ ਕਾਮਿਆਂ ਅਤੇ ਸਮਾਜਿਕ ਦੇਖਭਾਲ ਖੇਤਰ ਸਮੇਤ ਇਮੀਗ੍ਰੇਸ਼ਨ ਮਾਰਗਾਂ ਦੀ ਪੂਰੀ ਸ਼੍ਰੇਣੀ ਨੂੰ ਕਵਰ ਕਰਦਾ ਹੈ ਅਤੇ ਹਾਲ ਹੀ ਵਿੱਚ ਨੀਤੀਗਤ ਤਬਦੀਲੀਆਂ ਦੇ ਸ਼ੁਰੂਆਤੀ ਪ੍ਰਭਾਵ ਨੂੰ ਦਰਸਾਉਂਦਾ ਹੈ, ਖਾਸ ਕਰਕੇ ਸਪਾਂਸਰ ਰੁਜ਼ਗਾਰ ਅਤੇ ਨਿਰਭਰ ਬਿਨੈਕਾਰਾਂ ਦੇ ਮਾਮਲੇ ਵਿੱਚ। ਕੁੱਲ ਮਿਲਾ ਕੇ ਦੋ ਹਜ਼ਾਰ ਚੌਵੀ ਵਿੱਚ ਦੋ ਦਸ਼ਮਲਵ ਦੋ ਮਿਲੀਅਨ ਵਿਜ਼ਟਰ ਵੀਜ਼ੇ ਸਨ, ਜਿਨ੍ਹਾਂ ਦੇ ਵਿੱਚ ਵਰਕ, ਪੜ੍ਹਾਈ ਅਤੇ ਹੋਰ ਵੀਜ਼ੇ ਸ਼ਾਮਲ ਸਨ। ਸੋ ਮਾਰਚ ਦੋ ਹਜ਼ਾਰ ਪੱਚੀ ਨੂੰ ਖਤਮ ਹੋਏ ਸਾਲ ਦੇ ਵਿੱਚ ਸਾਰੀਆਂ ਵਰਕ ਵੀਜ਼ਾ ਸ਼੍ਰੇਣੀਆਂ ਵਿੱਚ ਮੁੱਖ ਬਿਨੈਕਾਰਾਂ ਨੂੰ ਇੱਕ ਲੱਖ ਬਾਨਵੇਂ ਹਜ਼ਾਰ ਵੀਜ਼ੇ ਦਿੱਤੇ ਗਏ ਸਨ, ਜੋ ਕਿ ਮਾਰਚ ਦੋ ਹਜ਼ਾਰ ਚੌਵੀ ਨੂੰ ਖਤਮ ਹੋਏ ਸਾਲ ਨਾਲੋਂ ਉਨਤਾਲੀ ਫੀਸਦ ਘੱਟ ਨੇ, ਪਰ ਦੋ ਹਜ਼ਾਰ ਉੱਨੀ ਨਾਲੋਂ ਚਾਲੀ ਫੀਸਦ ਵੱਧ ਨੇ। ਮਾਰਚ ਦੋ ਹਜ਼ਾਰ ਪੱਚੀ ਨੂੰ ਖਤਮ ਹੋਏ ਸਾਲ ਦੇ ਵਿੱਚ ਮੁੱਖ ਬਿਨੈਕਾਰਾਂ ਨੂੰ ਤੇਈ ਹਜ਼ਾਰ ਸਿਹਤ ਅਤੇ ਦੇਖਭਾਲ ਕਰਮਚਾਰੀ ਵੀਜ਼ੇ ਦਿੱਤੇ ਗਏ ਸਨ, ਜੋ ਕਿ ਦੋ ਹਜ਼ਾਰ ਤੇਈ ਦੇ ਸਿਖਰ ਨਾਲੋਂ ਪਚਾਸੀ ਫੀਸਦ ਘੱਟ ਨੇ। ਸੋ ਮਾਰਚ ਦੋ ਹਜ਼ਾਰ ਪੱਚੀ ਨੂੰ ਖਤਮ ਹੋਣ ਵਾਲੇ ਸਾਲ ਵਿੱਚ ਵਰਕਰ ਸ਼੍ਰੇਣੀ ਦੇ ਹੋਰ ਰੂਟਾਂ ਤੇ ਮੁੱਖ ਬਿਨੈਕਾਰਾਂ ਨੂੰ ਗ੍ਰਾਂਟਾਂ ਦੀ ਗਿਣਤੀ, ਜਿਸ ਵਿੱਚ ਹੁਨਰਮੰਦ ਵਰਕਰ ਵੀਜ਼ਾ ਸ਼ਾਮਲ ਹੈ, ਮਾਰਚ ਦੋ ਹਜ਼ਾਰ ਚੌਵੀ ਨੂੰ ਖਤਮ ਹੋਣ ਵਾਲੇ ਸਾਲ ਦੇ ਮੁਕਾਬਲੇ ਤੇਈ ਫੀਸਦ ਘਟ ਗਈ ਹੈ। ਸੋ ਮਾਰਚ ਦੋ ਹਜ਼ਾਰ ਪੱਚੀ ਨੂੰ ਖਤਮ ਹੋਏ ਸਾਲ ਦੇ ਵਿੱਚ ਮੁੱਖ ਬਿਨੈਕਾਰਾਂ ਨੂੰ ਦਿੱਤੇ ਗਏ ਅਸਥਾਈ ਵਰਕ ਵੀਜ਼ਿਆਂ ਦੀ ਗਿਣਤੀ ਪਚੱਤਰ ਹਜ਼ਾਰ ਸੀ। ਇਹ ਮਾਰਚ ਦੋ ਹਜ਼ਾਰ ਚੌਵੀ ਨੂੰ ਖਤਮ ਹੋਏ ਸਾਲ ਨਾਲੋਂ ਛੇ ਫੀਸਦ ਘੱਟ ਹੈ, ਪਰ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਤਿਰਾਸੀ ਫੀਸਦ ਵੱਧ ਹੈ, ਜਿਸ ਦਾ ਮੁੱਖ ਕਾਰਨ ਸੀਜ਼ਨਲ ਵਰਕਰ ਰੂਟ ਵਿੱਚ ਵਾਧਾ ਹੈ। ਇਸ ਦੇ ਨਾਲ ਹੀ ਮਾਰਚ ਦੋ ਹਜ਼ਾਰ ਪੱਚੀ ਨੂੰ ਖਤਮ ਹੋਏ ਸਾਲ ਦੇ ਵਿੱਚ ਮੁੱਖ ਬਿਨੈਕਾਰਾਂ ਨੂੰ ਕੰਮ ਦੇ ਲਈ ਐਕਸਟੈਂਸ਼ਨ ਦੀਆਂ ਚਾਰ ਲੱਖ ਚੌਂਤੀ ਹਜ਼ਾਰ ਗ੍ਰਾਂਟਾਂ ਦਿੱਤੀ ਗਈਆਂ, ਜੋ ਕਿ ਦੋ ਹਜ਼ਾਰ ਉੱਨੀ ਦੀ ਗਿਣਤੀ ਨਾਲੋਂ ਲਗਭਗ ਸੱਤ ਗੁਣਾ ਜ਼ਿਆਦਾ ਸਨ, ਜੋ ਮੁੱਖ ਤੌਰ ਤੇ ਗ੍ਰੈਜੂਏਟ ਸਿਹਤ ਅਤੇ ਦੇਖਭਾਲ ਕਰਮਚਾਰੀ ਅਤੇ ਹੁਨਰਮੰਦ ਵਰਕਰ ਦੁਆਰਾ ਲਗਾਈਆਂ ਗਈਆਂ ਸਨ। ਮਾਰਚ ਦੋ ਹਜ਼ਾਰ ਪੱਚੀ ਨੂੰ ਖਤਮ ਹੋਏ ਸਾਲ ਦੇ ਵਿੱਚ ਵਿਦੇਸ਼ੀ ਵਿਦਿਆਰਥੀਆਂ ਨੂੰ ਚਾਰ ਲੱਖ ਤੀਹ ਹਜ਼ਾਰ ਸਪਾਂਸਰਡ ਵੀਜ਼ੇ ਦਿੱਤੇ ਗਏ ਸਨ, ਜੋ ਕਿ ਮਾਰਚ ਦੋ ਹਜ਼ਾਰ ਚੌਵੀ ਨੂੰ ਖਤਮ ਹੋਏ ਸਾਲ ਨਾਲੋਂ ਦਸ ਫੀਸਦ ਘੱਟ ਨੇ, ਪਰ ਦੋ ਹਜ਼ਾਰ ਉੱਨੀ ਦੇ ਨਾਲੋਂ ਪੰਜਾਹ ਫੀਸਦ ਵੱਧ ਨੇ। ਮਾਰਚ ਦੋ ਹਜ਼ਾਰ ਪੱਚੀ ਨੂੰ ਖਤਮ ਹੋਏ ਸਾਲ ਵਿੱਚ ਵਿਦਿਆਰਥੀਆਂ ਦੇ ਆਸ਼ਰਿਤਾਂ ਨੂੰ ਜਾਰੀ ਕੀਤੇ ਗਏ ਵੀਜ਼ੇ ਮਾਰਚ ਦੋ ਹਜ਼ਾਰ ਚੌਵੀ ਨੂੰ ਖਤਮ ਹੋਏ ਸਾਲ ਦੇ ਮੁਕਾਬਲੇ ਤਿਰਾਸੀ ਫੀਸਦ ਘੱਟ ਅਠਾਰਾਂ ਹਜ਼ਾਰ ਸਨ। ਪਿਛਲੇ ਸਾਲਾਂ ਵਿੱਚ ਸੱਠ ਫੀਸਦ ਤੋਂ ਵੱਧ ਵਿਦਿਆਰਥੀ ਵੀਜ਼ੇ ਮਾਸਟਰ ਪੱਧਰ ਦੇ ਕੋਰਸਾਂ ਲਈ ਸਨ। ਸੋ ਮਾਰਚ ਦੋ ਹਜ਼ਾਰ ਪੱਚੀ ਨੂੰ ਖਤਮ ਹੋਏ ਸਾਲ ਦੇ ਵਿੱਚ ਛਿਹੱਤਰ ਹਜ਼ਾਰ ਪਰਿਵਾਰ ਨਾਲ ਸੰਬੰਧਿਤ ਵੀਜ਼ੇ ਦਿੱਤੇ ਗਏ ਸਨ, ਜੋ ਕਿ ਪਿਛਲੇ ਸਾਲ ਨਾਲੋਂ ਤਿੰਨ ਫੀਸਦ ਘੱਟ ਹੈ, ਪਰ ਮਾਰਚ ਦੋ ਹਜ਼ਾਰ ਇੱਕੀ ਤੱਕ ਦਿੱਤੇ ਗਏ ਸਾਲ ਨਾਲੋਂ ਦੁੱਗਣੇ ਤੋਂ ਵੀ ਵੱਧ ਹੈ। ਪਰਿਵਾਰਕ ਵੀਜ਼ਿਆਂ ਵਿੱਚ ਵਾਧਾ ਮੁੱਖ ਤੌਰ ਤੇ ਪਾਰਟਨਰ ਵੀਜ਼ਿਆਂ ਕਾਰਨ ਹੋਇਆ ਹੈ, ਪਰ ਹਾਲ ਹੀ ਦੇ ਸਾਲ ਵਿੱਚ ਦਿੱਤੇ ਗਏ ਪਾਰਟਨਰ ਵੀਜ਼ਿਆਂ ਦੀ ਗਿਣਤੀ ਵਿੱਚ ਸਤਾਰਾਂ ਫੀਸਦ ਦੀ ਗਿਰਾਵਟ ਆਈ ਹੈ। ਮਾਰਚ ਦੋ ਹਜ਼ਾਰ ਪੱਚੀ ਨੂੰ ਖਤਮ ਹੋਏ ਸਾਲ ਦੇ ਵਿੱਚ ਰਿਫਿਊਜੀ ਫੈਮਿਲੀ ਰੀਯੂਨੀਅਨ ਫੈਮਿਲੀ ਵੀਜ਼ਿਆਂ ਵਿੱਚ ਵੀ ਵਾਧਾ ਹੋਇਆ ਹੈ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ ਬਾਰਾਂ ਹਜ਼ਾਰ ਤੋਂ ਵੱਧ ਕੇ ਇੱਕੀ ਹਜ਼ਾਰ ਹੋ ਗਿਆ ਹੈ, ਜੋ ਕਿ ਦੋ ਹਜ਼ਾਰ ਪੰਜ ਵਿੱਚ ਲੜੀ ਸ਼ੁਰੂ ਹੋਣ ਤੋਂ ਬਾਅਦ ਉਹਨਾਂ ਦਾ ਸਭ ਤੋਂ ਉੱਚਾ ਪੱਧਰ ਹੈ। ਇਹ ਮੁੱਖ ਤੌਰ ਤੇ ਹਾਲ ਹੀ ਦੇ ਸਾਲਾਂ ਵਿੱਚ ਸ਼ਰਨਾਰਥੀ ਦਰਜਾ ਪ੍ਰਾਪਤ ਵਿਅਕਤੀਆਂ ਦੀ ਵੱਧ ਗਿਣਤੀ ਦੇ ਕਾਰਨ ਹੈ। ਸੋ ਮਾਰਚ ਦੋ ਹਜ਼ਾਰ ਪੱਚੀ ਨੂੰ ਖਤਮ ਹੋਏ ਸਾਲ ਦੇ ਵਿੱਚ ਯੂਕੇ ਵਿੱਚ ਇੱਕ ਲੱਖ ਤਿਹੱਤਰ ਹਜ਼ਾਰ ਸੈਟਲਮੈਂਟ ਗ੍ਰਾਂਟਾਂ ਸਨ, ਜੋ ਕਿ ਪਿਛਲੇ ਸਾਲ ਨਾਲੋਂ ਇੱਕ ਤਿਹਾਈ ਵੱਧ ਨੇ। ਹਾਲਾਂਕਿ ਇਹ ਅਜੇ ਵੀ ਦਸੰਬਰ ਦੋ ਹਜ਼ਾਰ ਦਸ ਤੱਕ ਦੇ ਸਿਖਰਾਂ ਤੋਂ ਹੇਠ ਨੇ। ਜਿਨ੍ਹਾਂ ਵਿਅਕਤੀਆਂ ਨੂੰ ਪਹਿਲਾਂ ਕੰਮ ਦੇ ਰਸਤੇ ਤੇ ਯੂਕੇ ਵਿੱਚ ਰਹਿਣ ਦੀ ਛੁੱਟੀ ਦਿੱਤੀ ਗਈ ਸੀ, ਉਹ ਸਭ ਤੋਂ ਵੱਡੀ ਸੈਟਲਮੈਂਟ ਸ਼੍ਰੇਣੀ ਬਣਾਉਂਦੇ ਸਨ, ਜੋ ਕੁੱਲ ਗ੍ਰਾਂਟਾਂ ਦਾ ਸੈਂਤੀ ਫੀਸਦ ਬਣਦਾ ਸੀ। ਹੁਨਰਮੰਦ ਵਰਕਰ ਰੂਟ ਤੇ ਆਉਣ ਵਾਲਿਆਂ ਲਈ ਚੁਰੰਜਾ ਫੀਸਦ ਵਾਧਾ ਹੋਇਆ ਸੀ। ਹਾਲ ਹੀ ਦੇ ਸਾਲਾਂ ਵਿੱਚ ਨਾਗਰਿਕਤਾ ਗ੍ਰਾਂਟਾਂ ਵਿੱਚ ਤੇਜ਼ੀ ਨਾਲ ਵਾਧਾ ਹੋਇਆ, ਜਿਸ ਦੀ ਗਿਣਤੀ ਮਾਰਚ ਦੋ ਹਜ਼ਾਰ ਇੱਕੀ ਨੂੰ ਖਤਮ ਹੋਏ ਸਾਲ ਵਿੱਚ ਇੱਕ ਲੱਖ ਉਨੱਤੀ ਹਜ਼ਾਰ ਤੋਂ ਵੱਧ ਕੇ ਮਾਰਚ ਦੋ ਹਜ਼ਾਰ ਪੱਚੀ ਨੂੰ ਖਤਮ ਹੋਣ ਵਾਲੇ ਸਾਲ ਵਿੱਚ ਦੋ ਲੱਖ ਉਣੱਤਰ ਹਜ਼ਾਰ ਹੋ ਗਈ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।